ਤੇ ਬਿਲਕੁਲ ਸਾਹਮਣੇ ਚਾਰ ਲਿਫਟ ਬਣੀਆਂ ਹੋਈਆਂ ਨੇ, ਠੀਕ ਹੈ ਜੀ। ਕਈ ਐ ਹੁੰਦਾ ਨਾ ਵੀ ਜਿਵੇਂ ਉੱਪਰ ਰੂਫ ਟੌਪ ਤੇ ਜਾਣਾ ਆ, ਬੇਸਮੈਂਟ 'ਚ ਜਾਣਾ ਆ, ਸੱਜੇ ਪਾਸੇ ਵੀ ਕਮਰੇ ਨੇ, ਖੱਬੇ ਪਾਸੇ ਵੀ। ਇਹ ਤਕਰੀਬਨ ਚਾਰ ਸੌ ਕਮਰਾ ਆ ਇਸ ਹੋਟਲ ਦੇ ਵਿੱਚ। ਸਾਡਾ ਹੈਗਾ ਜੀ ਤਿੰਨ ਸੌ ਨੌਂ ਨੰਬਰ ਕਮਰਾ। ਆਓ ਚੱਲਦੇ ਹਾਂ ਹੁਣ ਅੰਦਰ। ਤੇ ਆਪਾਂ ਨੂੰ ਇੱਕ ਕੀ ਦਿੱਤੀ ਜਾਂਦੀ ਹੈ ਜਿਸ ਦੇ ਨਾਲ ਸਾਰੇ ਕਮਰੇ ਦੀਆਂ ਲਾਈਟਾਂ ਚੱਲਦੀਆਂ ਨੇ। ਹੁਣ ਤੁਹਾਨੂੰ ਰਿਵਿਊ ਦਿੰਦੇ ਹਾਂ ਇਸ ਹੋਟਲ ਦੇ ਕਮਰੇ ਦਾ, ਜਿਹਦੇ ਵਿੱਚ ਮਿਲੇਗਾ ਤੁਹਾਨੂੰ ਇੱਕ ਬੰਕ ਬੈੱਡ ਤੇ ਕੌਫੀ ਵਗੈਰਾ ਸਾਰਾ ਕੁਝ, ਠੀਕ ਹੈ। ਇੱਕ ਐਲ ਸੀ ਡੀ ਜੋ ਆਪਾਂ ਟੀਵੀ ਦੇਖ ਸਕਦੇ ਆ। ਬੰਕ ਬੈੱਡ ਦੇ ਨਾਲ ਤੁਸੀਂ ਇੱਕ ਛੋਟਾ ਬੈੱਡ ਵੀ ਲਾ ਸਕਦੇ ਹੋ, ਜਿਵੇਂ ਇੱਕ ਹਨਾ ਗੈਸਟ ਰੂਮ ਜਾਂ ਤਿੰਨ ਮੁੰਡੇ ਤਿੰਨ ਕੁੜੀਆਂ ਜਾਂ ਦੋ ਮੁੰਡੇ ਇੱਕ ਕੁੜੀਆਂ, ਇੱਦਾਂ ਫੈਮਿਲੀ ਜਾਂ ਇੱਕ ਬੱਚਾ ਇੱਦਾਂ ਆਉਂਦਾ ਆ। ਰਿਮੋਟ ਵੀ ਤੁਹਾਨੂੰ ਮਿਲ ਜੂਗਾ ਆਪਣਾ ਲੱਗਿਆ ਹੋਇਆ ਆ, ਠੀਕ ਹੈ। ਟੀਵੀ ਜਿਹਦੇ ਵਿੱਚ ਆਪਾਂ ਨੂੰ ਡਿਸ਼ ਮਿਲ ਜੂਗੀ, ਕੇਬਲ ਜੋ ਤੁਸੀਂ ਦੇਖ ਸਕਦੇ ਹੋ ਸਾਰਾ ਕੁਛ। ਅਸੀਂ ਸਵੇਰੇ ਚਲਾ ਕੇ ਦੇਖਿਆ ਸੀ। ਇਹਦੇ ਵਿੱਚ ਤੁਹਾਨੂੰ ਦੋ ਬੋਤਲਾਂ ਪਾਣੀ ਦੀਆਂ ਮਿਲ ਜਾਣਗੀਆਂ, ਦੋ ਗਲਾਸ ਮਿਲਣਗੇ। ਤੇ ਉਸ ਤੋਂ ਬਾਅਦ ਅੰਦਰ ਦੇਖਦੇ ਹਾਂ, ਨਾਲ ਫਰਿੱਜ ਆ। ਫਰਿੱਜ ਦੇ ਵਿੱਚ ਹੈ ਤਾਂ ਖਾਲੀ ਹੈ, ਪਰ ਅਸੀਂ ਜਦੋਂ ਕਿਸੇ ਹੋਰ ਹੋਟਲ, ਮੈਂ ਹੋਟਲ ਦਾ ਬਿਲਕੁਲ ਸੇਮ ਇੱਦਾਂ ਹੀ ਹੈ, ਰੈਡੀਸਨ ਬਲੂ ਉਹਨੂੰ ਕਹਿੰਦੇ ਨੇ, ਤੇ ਉਹਦੇ ਵਿੱਚ ਅਨਲਿਮਟਿਡ ਸਮਾਨ ਵੀ ਸੀਗਾ ਖਾਣ ਪੀਣ ਨੂੰ, ਉਹ ਤੁਹਾਡਾ ਐਡ ਔਨ ਹੁੰਦਾ ਆ। ਨਾਲ ਤੁਹਾਨੂੰ ਇੱਕ ਡਾਇਰੀ ਮਿਲੇਗੀ, ਪੈਨਸਲ ਮਿਲੇਗੀ, ਤੁਸੀਂ ਘਰ ਵੀ ਲਿਜਾ ਸਕਦੇ ਹੋ। ਐ ਨਹੀਂ ਹੈਗਾ ਵੀ ਤੁਸੀਂ ਇੱਥੇ ਹੀ ਪਈ ਰਹਿਣ ਦੇਣੀ ਹੈ। ਕੁਛ ਪੰਜਾਬੀ ਹੁੰਦੇ ਆ ਨਾ, ਲੈ ਜਾਂਦੇ ਨੇ। ਇਹ ਤੁਹਾਨੂੰ ਹੈਗਾ ਜੀ ਸਪਾ ਦਾ ਫੁੱਲ ਮੈਨਿਊ, ਤੁਸੀਂ ਸਕੈਨ ਕਰਕੇ ਦੇਖ ਸਕਦੇ ਹੋ, ਠੀਕ ਹੈ। ਇਹ ਹੈਗਾ ਜੀ ਡਿਲਾਈਟਫੁਲ ਤੇ ਪੂਰੀ ਇਨਫੋਰਮੇਸ਼ਨ ਗੈਸਟ ਵਾਸਤੇ ਸਰਵਿਸ। ਉਸ ਤੋਂ ਬਾਅਦ ਇਹ ਹੋਟਲ ਦੀ ਇਨਫੋਰਮੇਸ਼ਨ, ਇੱਥੇ ਕੀ ਕੀ ਤੁਸੀਂ ਲੈ ਕੇ ਆ ਸਕਦੇ ਹੋ, ਕੀ ਨਹੀਂ ਲੈ ਕੇ ਆ ਸਕਦੇ। ਫੂਡ ਐਂਡ ਡਰਿੰਕ ਤੁਹਾਨੂੰ ਕੀ ਕੀ ਮਿਲੇਗਾ ਆਪਣਾ ਬ੍ਰੇਕਫਾਸਟ ਦੇ ਵਿੱਚ, ਰੈਸਟੋਰੈਂਟ ਦੇ ਵਿੱਚ ਕੀ ਮਿਲੇਗਾ, ਰੂਮ 'ਚ ਤੁਸੀਂ ਕੀ ਚੀਜ਼ ਮੰਗਵਾ ਸਕਦੇ ਹੋ। ਚੀਜ਼ ਹੁੰਦੀ ਹੈ ਨਾ ਵੀ ਆਪਾਂ ਰੂਮ ਦੇ ਵਿੱਚ ਕੁਝ ਚੀਜ਼ਾਂ ਨਹੀਂ ਮੰਗਵਾ ਸਕਦੇ ਹੁੰਦੇ, ਕੁਝ ਚੀਜ਼ਾਂ ਮੰਗਵਾ ਸਕਦੇ ਹੋ, ਉਹ ਮੈਨਿਊ ਦੇ ਵਿੱਚ ਲਿਖਿਆ ਹੋਇਆ ਆ। ਉਸ ਤੋਂ ਬਾਅਦ ਦੋ ਬੋਤਲਾਂ ਤੁਹਾਨੂੰ ਪਾਣੀ ਚਾਹ ਵਾਸਤੇ ਦੇਣਗੇ, ਦੋ ਬੋਤਲਾਂ ਤੁਹਾਨੂੰ ਪੀਣ ਵਾਸਤੇ, ਹੈ ਨਾ, ਐਕਸਟਰਾ। ਕਈ ਹੁੰਦਾ ਨਾ ਵੀ ਆਪਾਂ ਚਾਹ ਬਣਾਉਣੀ ਹੈ ਤਾਂ ਉਹਦੇ ਵਿੱਚ ਤਾਂ ਪਾਣੀ ਚਾਹੀਦਾ ਹੀ ਹੁੰਦਾ ਆ, ਕੌਫੀ ਚਾਹੀਦੀ ਹੁੰਦੀ ਹੈ। ਤੇ ਇਹ ਸਾਰੀਆਂ ਤੁਹਾਨੂੰ ਚਾਰ ਪੰਜ ਤਰ੍ਹਾਂ ਦੀਆਂ ਬਲੈਕ ਟੀ, ਗ੍ਰੀਨ ਟੀ ਸਭ ਕੁਝ ਮਿਲ ਜਾਏਗਾ ਤੁਹਾਨੂੰ। ਇਹ ਡਰੋਅਰ ਆਪਾਂ ਦੇਖਿਆ ਬਿਲਕੁਲ ਖਾਲੀ ਪਏ ਆ, ਆਪਾਂ ਨੂੰ ਲੱਗਿਆ ਵੀ ਚਲੋ ਚੈੱਕ ਤਾਂ ਕਰਨਾ ਚਾਹੀਦਾ ਜੇ ਆਪਾਂ ਰਿਵਿਊ ਦੇ ਰਹੇ ਹਾਂ ਪੂਰੇ ਹੋਟਲ ਦਾ। ਚਲਦੀ ਚਲਦੀ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ, ਐ ਨਹੀਂ ਹੈਗਾ ਵੀ ਤੁਸੀਂ ਦੇਖੀ ਹੋਈ ਜਾਣੀ ਹੈ। ਤੇ ਨਾਲ ਤੁਹਾਨੂੰ ਮਿਲੇਗਾ ਇੱਕ ਪ੍ਰੈਸ ਦਾ ਟੇਬਲ ਵਿਦ ਤੁਹਾਨੂੰ ਪ੍ਰੈਸ ਦੇਣਗੇ, ਵੀ ਜਦੋਂ ਆਪਾਂ ਸਵੇਰੇ ਰਾਤ ਨੂੰ ਸੋ ਕੇ ਸਵੇਰੇ ਘੁੰਮਣ ਫਿਰਨ ਜਾਂਦੇ ਹਾਂ ਤਾਂ ਆਪਾਂ ਕੱਪੜੇ ਪ੍ਰੈਸ ਕਰਦੇ ਹੀ ਕਰਦੇ ਹਾਂ, ਤੇ ਆਪਾਂ ਨੂੰ ਇਹ ਵਿੱਚ ਤੁਹਾਨੂੰ ਪ੍ਰੈਸ ਵੀ ਮਿਲਦੀ ਹੈ। ਦੂਜੇ ਡਰੋਰ 'ਚ ਆਪਾਂ ਨੂੰ ਲੋਕਰ ਮਿਲ ਜਾਏਗਾ। ਲੋਕਰ ਦੇ ਨਾਲ ਸਵਿਮਿੰਗ ਪੂਲ 'ਚ ਜਿਵੇਂ ਆਪਾਂ ਨੂੰ ਸੈੱਟ ਮਿਲਦਾ ਆ ਸਵਿਮਿੰਗ ਪੂਲ ਦੇ ਨਾਲ, ਹੈ ਨਾ, ਆਪਾਂ ਨਹਾ ਕੇ ਇਹਨੂੰ ਯੂਜ਼ ਕਰ ਸਕਦੇ ਆ। ਲੋਕਰ ਉਹਨਾਂ ਵਾਸਤੇ ਜਿਹੜੇ ਤਿੰਨ ਚਾਰ ਦਿਨ ਲਈ ਇਕੱਠਾ ਕਮਰਾ ਲੈ ਲੈਂਦੇ ਨੇ ਘੁੰਮਣ ਫਿਰਨ ਜਾਣ ਲਈ। ਆਪਣੇ ਗਿੱਲੇ ਕੱਪੜੇ ਪਾ ਕੇ ਤੁਸੀਂ ਇਸ ਲਿਫਾਫੇ ਨੂੰ ਯੂਜ਼ ਕਰ ਸਕਦੇ ਹੋ, ਤੁਹਾਨੂੰ ਇਹ ਲਿਫਾਫਾ ਇਨਕਲੂਡ ਰੂਮ ਦੇ ਵਿੱਚ ਮਿਲਦਾ ਆ। ਤੇ ਉਸ ਤੋਂ ਬਾਅਦ ਸ਼ੂ ਸ਼ਾਈਨਰ ਆਪਾਂ ਨੂੰ ਮਿਲੇਗਾ। ਉਸ ਤੋਂ ਬਾਅਦ ਹੈਗਾ ਸ਼ੇਵਿੰਗ ਕਿੱਟ, ਜੇ ਤੁਸੀਂ ਯੂਜ਼ ਕਰਦੇ ਹੋ ਤਾਂ ਇਹ ਤੁਹਾਨੂੰ ਇਹ ਵਿੱਚ ਇਨਕਲੂਡ ਮਿਲਦੀ ਹੈ। ਦੋ ਸਲੀਪਰ ਮਿਲਣਗੇ, ਇਹ ਦੋ ਸਲੀਪਰ ਮਤਲਬ ਕਿ ਦੋ ਪੇਅਰ ਨੇ, ਠੀਕ ਹੈ, ਦੋ ਬੰਦਿਆਂ ਲਈ। ਤੇ ਹੁਣ ਤੁਹਾਨੂੰ ਦਿਖਾਉਂਦੇ ਹਾਂ ਬਾਹਰ ਦਾ ਵਿਊ, ਨਾਈਟ ਵਿਊ। ਤਕਰੀਬਨ ਸਾਢੇ ਗਿਆਰਾਂ ਤੋਂ ਬਾਰਾਂ ਵੱਜ ਚੁੱਕੇ ਨੇ, ਠੀਕ ਹੈ, ਇਹ ਵੀਡੀਓ ਬਣਾਉਂਦੇ ਬਣਾਉਂਦੇ। ਤੇ ਇਹ ਬਾਹਰ ਦਾ ਵਿਊ ਹੈ, ਤੁਹਾਨੂੰ ਸਵੇਰ ਦਾ ਵਿਊ ਵੀ ਦਿਖਾਵਾਂਗੇ। ਫਿਲਹਾਲ ਤੁਸੀਂ ਦੇਖ ਰਹੇ ਹੋ ਬਾਹਰ ਦਾ ਵਿਊ। ਤੇ ਆਓ ਤੁਹਾਨੂੰ ਲੈ ਚੱਲਦੇ ਹਾਂ ਹੁਣ ਵਾਸ਼ਰੂਮ ਦੇ ਅੰਦਰ। ਵਾਸ਼ਰੂਮ 'ਚ ਹੁੰਦਾ ਨਾ ਵੀ ਅਸੀਂ ਜੇ ਜਾਣਾ ਹੈ ਤਾਂ ਕੀ ਕੁਛ ਵਧੀਆ ਹੈਗਾ ਵੀ ਹੈ ਜਾਂ ਫਿਰ ਉੱਦਾਂ ਹੀ ਹੈ ਇੰਨੇ ਮਹਿੰਗੇ ਹੋਟਲ ਦਾ, ਜਿਹਦੇ ਵਿੱਚ ਤੁਹਾਨੂੰ ਮਿਲ ਜੂਗਾ ਇਹ ਰੋਲਰ, ਸੈਨੀਟਰੀ ਪੈਡ, ਟੈਲੀਫੋਨ ਵੀ ਲੱਗਿਆ ਹੋਇਆ ਆ। ਪੰਜਾਬੀ ਕਹਿੰਦੇ ਹੁੰਦੇ ਨੇ ਨਾ ਵੀ ਹਾਂ ਟੈਂਕੀ ਭਰ ਗਈ, ਪਾਣੀ ਨਹੀਂ ਆ ਰਿਹਾ ਹੈਗਾ। ਦੋ ਟਾਵਲ ਵੀ ਮਿਲ ਜਾਣਗੇ, ਠੀਕ ਹੈ। ਬਹੁਤ ਹੀ ਸੋਹਣਾ ਲੋਕੇਸ਼ਨ ਉਹਨਾਂ ਨੇ ਬਣਾਈ ਪਈ ਹੈ। ਨਾਲ ਤੁਹਾਨੂੰ ਇੱਕ ਸੋਪ ਮਿਲੇਗਾ, ਉਸ ਤੋਂ ਬਾਅਦ ਟਿਸ਼ੂ ਪੇਪਰ ਮਿਲਣਗੇ ਤੇ ਇਹਦੇ ਵਿੱਚ ਤੁਹਾਨੂੰ ਨਾਲ ਦੋ ਗਲਾਸ ਮਿਲ ਜਾਣਗੇ। ਇਹ ਹੈਗਾ ਜੀ ਆਪਣਾ ਬੋਡੀ ਲੋਸ਼ਨ, ਜਿਵੇਂ ਬਾਹਰ ਧੁੱਪ 'ਚ ਘੁੰਮਣ ਜਾਂਦੇ ਆ ਜਾਂ ਉੱਦਾਂ ਹੈ ਨਾ ਕੁਛ ਵੀ ਹੈ ਨਾ। ਤੇ ਉਸ ਤੋਂ ਬਾਅਦ ਤੁਹਾਨੂੰ ਸ਼ੇਵਿੰਗ ਕਿੱਟ ਮਿਲ ਜੂਗੀ, ਉਸ ਤੋਂ ਬਾਅਦ ਤੁਹਾਨੂੰ ਇਹ ਵੈਨਿਟੀ ਕਿੱਟ ਮਿਲ ਜੂਗੀ, ਸ਼ਾਵਰ ਕੈਪ ਮਿਲ ਜੂਗੀ। ਇਹ ਹੈਗੀ ਜੀ ਕੰਘੀ। ਮਤਲਬ ਆਪਣੇ ਘਰੋਂ ਦੀ ਕੁਛ ਲਿਆਉਣ ਦੀ ਲੋੜ ਹੈ ਨਹੀਂ ਗੀ ਤੁਹਾਨੂੰ ਹੈ ਨਾ, ਜੇ ਤੁਸੀਂ ਇੰਨੇ ਮਹਿੰਗੇ ਹੋਟਲ ਦੇ ਵਿੱਚ ਰਹਿ ਰਹੇ ਹੋ ਤਾਂ ਦੋ ਡੈਂਟਲ ਕਿੱਟ ਮਿਲਣਗੀਆਂ ਕਪਲ ਵਾਸਤੇ ਹੈ ਨਾ। ਤੁਸੀਂ ਇੰਨੇ ਮਹਿੰਗੇ ਹੋਟਲ ਦੇ ਵਿੱਚ ਰਹਿ ਰਹੇ ਹੋ ਤਾਂ ਤੁਹਾਨੂੰ ਇਹ ਚੀਜ਼ਾਂ ਇਨਕਲੂਡ ਮਿਲਣੀਆਂ ਵੀ ਚਾਹੀਦੀਆਂ ਨੇ ਤੇ ਮਿਲੀਆਂ ਵੀ ਹੋਈਆਂ ਨੇ। ਤੁਹਾਨੂੰ ਟੋਟਲ ਚਾਰ ਟਾਵਲ ਮਿਲ ਰਹੇ ਨੇ ਤੇ ਦੋ ਛੋਟੇ ਟਾਵਲ ਜਿਵੇਂ ਹੱਥ ਪੈਰ ਪੂੰਝਣ ਵਾਸਤੇ। ਤੇ ਗਰਮ ਪਾਣੀ ਦੀ ਗੱਲ ਕਰੀਏ, ਦੋ ਤਰ੍ਹਾਂ ਦੇ ਇੱਥੇ ਸ਼ਾਵਰ ਨੇ, ਇਨਸਟੈਂਟ ਹੈਗਾ ਆ ਤੇ ਦੋ ਮਿੰਟ, ਵੱਧ ਤੋਂ ਵੱਧ ਦੋ ਮਿੰਟ ਕੀ ਮਤਲਬ ਦਸ ਕੁ ਸੈਕਿੰਡ ਹੀ ਲਗਾ ਕੇ ਚੱਲੋ ਤੇ ਉਹਦੇ ਵਿੱਚ ਪਾਣੀ ਆ ਜਾਂਦਾ ਆ। ਤੇ ਇਹ ਹੈਗਾ ਜੀ ਸ਼ੈਂਪੂ, ਤੁਸੀਂ ਸ਼ੈਂਪੂ ਇਹਨਾਂ ਦਾ ਯੂਜ਼ ਕਰ ਸਕਦੇ ਹੋ, ਬਹੁਤ ਹੀ ਘੈਂਟ ਆ। ਤੇ ਨਾਲ ਰੈਡੀਸਨ ਕੰਡੀਸ਼ਨਰ, ਇਹ ਹੈਗਾ ਜੀ ਬੋਡੀ ਵਾਸ਼, ਇਹਨਾਂ ਦੇ ਆਪ ਦੇ ਨੇ, ਕੁਝ ਅਲੱਗ ਕੰਪਨੀਆਂ ਦੇ ਨਹੀਂ ਹੈ। ਜੇ ਤੁਸੀਂ ਇਸ ਹੋਟਲ ਦੇ ਵਿੱਚ ਰੁਕੇ ਹੋ ਤਾਂ ਕਮੈਂਟ ਜ਼ਰੂਰ ਕਰਿਓ। ਚਲਦੀ ਚਲਦੀ ਵੀਡੀਓ ਦੇ ਵਿੱਚ ਮਸਾਜ ਸੈਂਟਰ ਇਹਨਾਂ ਦਾ ਟੌਪ ਤੇ ਹੈ ਤੇ ਅੰਦਰ ਵੜਦਿਆਂ ਸਾਰ ਸੱਜੇ ਹੱਥ ਇਹਨਾਂ ਦਾ ਬਾਰ ਹੈ। ਆਓ ਅੰਦਰ ਲੈ ਕੇ ਚੱਲਦੇ ਹਾਂ ਤੁਹਾਨੂੰ। ਜਿਵੇਂ ਬਫੇ ਸਿਸਟਮ ਹੁੰਦਾ ਆ, ਉਹ ਵੀ ਇੱਥੇ ਹੈਗਾ ਆ। ਸਵੇਰ ਦਾ ਨਾਸ਼ਤਾ ਤੁਸੀਂ ਇਨਕਲੂਡ ਆਪਣੇ ਹੋਟਲ ਦੇ ਵਿੱਚ ਕਰ ਸਕਦੇ ਹੋ। ਪੰਜਾਬੀ ਚਾਹ ਦੇ ਸ਼ੌਕੀਨ ਤਾਂ ਹੁੰਦੇ ਨੇ, ਚਾਹ ਦੀ ਮੱਠੀ, ਇੱਕ ਫੈਨ ਹੈ ਨਾ, ਦੇਸੀ ਘਿਓ ਦੇ ਬਿਸਕੁਟ, ਆਪਣਾ ਸਾਰਾ ਕੁਛ ਇੱਥੇ ਚਾਏ ਦੀ ਟੱਪਰੀ ਦੇ ਵਿੱਚ ਮਿਲ ਜੂਗਾ। ਸਵੇਰੇ ਸਵੇਰੇ ਨਾਸ਼ਤਾ ਬਫੇ ਸਿਸਟਮ ਤੁਸੀਂ ਕਰ ਸਕਦੇ ਹੋ। ਤੁਹਾਨੂੰ ਅਨਲਿਮਟਿਡ ਅਨਲਿਮਟਿਡ ਤੁਸੀਂ ਇੱਥੇ ਸਵੇਰੇ ਕਰ ਸਕਦੇ ਹੋ। ਫਿਲਹਾਲ ਤੁਸੀਂ ਦੇਖ ਰਹੇ ਹੋ ਰਾਤ ਦੀ ਵੀਡੀਓ, ਟਾਈਮ ਹੋਇਆ ਹੈ ਸਾਢੇ ਦਸ ਤੋਂ ਗਿਆਰਾਂ ਵਜੇ ਦੇ ਵਿੱਚ ਵਿੱਚ ਤੇ ਇਹ ਤੁਹਾਡੀ ਇਸ ਟਾਈਮ ਹੋ ਚੁੱਕਾ ਆ ਕਲੋਜ਼। ਤੁਹਾਨੂੰ ਦੋ ਜੂਸ ਦੇ ਮਿਲ ਜਾਣਗੇ, ਅਨਲਿਮਟਿਡ ਤੁਸੀਂ ਜੂਸ ਪੀ ਸਕਦੇ ਹੋ ਸਵੇਰ ਦੇ ਟਾਈਮ ਆ ਕੇ ਨਾਸ਼ਤਾ, ਜੇ ਤੁਹਾਡਾ ਹੋਟਲ ਦੇ ਕਮਰੇ ਦੇ ਵਿੱਚ ਇਨਕਲੂਡ ਹੈਗਾ ਆ। ਤੇ ਆਪਾਂ ਤੁਹਾਨੂੰ ਰੇਟ ਵੀ ਦੱਸਾਂਗੇ ਸਾਨੂੰ ਕਿੰਨੇ ਦਾ ਪਿਆ। ਤੇ ਇਹ ਦੇਖਿਓ ਤੁਸੀਂ ਪੂਰਾ ਮੈਨਿਊ, ਹੈ ਨਾ। Lift, guest room, business center, meeting room, rest room, sky spa, ਇਹ ਸਭ ਟੌਪ ਤੇ ਆ। ਸਕਾਈ ਪੂਲ ਐਂਡ ਲੌਂਜ, ਸਾਰਾ ਕੁਝ ਟੌਪ ਤੇ ਹੈਗਾ ਆ। ਤੇ ਤੁਹਾਨੂੰ ਹੁਣ ਲੈ ਕੇ ਚੱਲਦੇ ਹਾਂ ਕਮਰੇ ਦੇ ਵੱਲ। ਇਹ ਹੈਗਾ ਜੀ ਸਾਡਾ ਕਮਰਾ ਹੈਗਾ ਜੀ ਥਰਡ ਫਲੋਰ ਤੇ। ਬਟਨ ਦਬਾ ਕੇ ਆਪਾਂ ਚੱਲਦੇ ਹਾਂ ਲਿਫਟ ਦੇ ਅੰਦਰ। ਇਹਨਾਂ ਦੀ ਲਿਫਟ ਤਾਂ ਆਪਾਂ ਕੀ ਜਵਾਬ ਹੈ, ਬਾਹਲੀ ਘੈਂਟ ਲਿਫਟ ਬਣੀ ਹੋਈ ਹੈ। ਤੁਸੀਂ ਲੈਫਟ ਸਾਈਡ ਮੇਰੇ ਔਰ ਰਾਈਟ ਸਾਈਡ ਦੇਖ ਸਕਦੇ ਹੋ ਲਿਫਟ। ਤੇ ਆਪਾਂ ਜਾਣਾ ਆ ਤੀਜੇ ਫਲੋਰ ਤੇ, ਤੇ ਆਪਾਂ ਖੋਲ੍ਹ ਦਿੰਦੇ ਹਾਂ ਇਹਨੂੰ, ਐਂਟਰ। ਇਹ ਹੈਗਾ ਜੀ ਬਾਹਰ ਦਾ ਵਿਊ। ਆਪਾਂ ਹੋ ਗਈ ਆ ਹੁਣ ਸਵੇਰ ਤੇ ਹੁਣ ਤੁਹਾਨੂੰ ਦਿਖਾ ਰਹੇ ਹਾਂ ਬਾਹਰ ਦਾ ਵਿਊ ਫੁੱਲ। ਤੇ ਤੁਸੀਂ ਕਮੈਂਟ ਕਰਕੇ ਦੱਸਿਓ ਵੀ ਪਿਛਲੀ ਸਾਰੀ ਵੀਡੀਓ ਦੇ ਵਿੱਚ ਵਿੱਚ ਤੁਹਾਨੂੰ ਕਿਵੇਂ ਲੱਗੀ। ਪਹਿਲਾਂ ਤੁਹਾਨੂੰ ਦਿਖਾਇਆ ਸੀ ਨਾਈਟ ਵਿਊ ਤੇ ਇਹ ਹੈਗਾ ਜੀ ਬਾਹਰ ਦਾ ਵਿਊ। ਹੁਣ ਚੱਲਦੇ ਹਾਂ ਆਪਾਂ ਟੌਪ ਫਲੋਰ ਤੇ ਹਾਈ, ਠੀਕ ਹੈ, ਜਿਹਦੇ ਵਿੱਚ ਹੈਗਾ ਜੀ ਪੂਲ, ਉੱਥੇ ਹੈਗਾ ਜੀ ਮਸਾਜ ਸੈਂਟਰ, ਜਿੱਥੇ ਤੁਸੀਂ ਹਰ ਪੰਜਾਬੀ ਦਾ ਸ਼ੌਂਕ ਹੁੰਦਾ ਹੈ ਬੈਂਕੋਕ ਜਾ ਕੇ ਮਸਾਜ ਕਰਾਉਣਾ, ਤੇ ਕਿਉਂ ਨਾ ਆਪਾਂ ਤੁਹਾਨੂੰ ਇੱਥੇ ਹੀ ਦਿਖਾ ਦਈਏ। ਤੇ ਪਹਿਲਾਂ ਤੁਹਾਨੂੰ ਪੂਲ ਦਿਖਾਉਂਦੇ ਹਾਂ, ਉਸ ਤੋਂ ਬਾਅਦ ਮਸਾਜ ਸੈਂਟਰ ਦਿਖਾਵਾਂਗੇ ਦੀ ਗ੍ਰੇਟ ਕਬਾਬ ਕੰਟੀਨੈਂਟਲ। ਤੇ ਬਾਹਰ ਚੱਲਦੇ ਹਾਂ ਆਪਾਂ, ਬਾਹਰ ਦਾ ਕੀ ਮਾਹੌਲ ਹੈ। ਤੇ ਨਾਲ ਹੀ ਤੁਹਾਨੂੰ ਨਾ ਜੇ ਆਪਾਂ ਤੁਸੀਂ ਫਿਲਹਾਲ ਤਾਂ ਸਵੇਰ ਦੇ ਸਾਢੇ ਕੁ ਨੌ ਹੋਏ ਨੇ, ਠੀਕ ਹੈ, ਫਿਲਹਾਲ, ਠੀਕ ਹੈ, ਸਾਰਾ ਕੁਝ ਬੰਦ ਪਿਆ ਆ। ਤੇ ਇਹ ਅਸੀਂ ਜਦੋਂ ਪੁੱਛਿਆ ਸੀ ਨਾ ਵੀ ਕਹਿੰਦੇ ਪੂਲ ਖੁੱਲ੍ਹਿਆ ਆ, ਬਟ ਜਦੋਂ ਵੀਡੀਓ ਵਿੱਚ ਦਿਖਾਣ ਆ ਰਹੇ ਹਾਂ ਸਵੇਰੇ ਸਵੇਰੇ, ਕਹਿੰਦੇ ਰੈਨੋਵੇਸ਼ਨ ਹੋ ਰਹੀ ਹੈ ਇਹਦੀ, ਹੈ ਨਾ। ਪੂਲ ਵੱਧ ਤੋਂ ਵੱਧ ਤਿੰਨ ਜਾਂ ਚਾਰ ਦਿਨ 'ਚ ਚੱਲ ਜੂਗਾ। ਤਿੰਨ ਜਾਂ ਚਾਰ ਦਿਨ 'ਚ ਚੱਲਣ ਤੋਂ ਬਾਅਦ ਬਾਹਰ ਦਾ ਤੁਸੀਂ ਵਿਊ ਦੇਖ ਸਕਦੇ ਹੋ, ਪੂਰੇ ਨੋਇਡਾ ਸ਼ਹਿਰ ਦਾ ਵਿਊ ਦਿਖਦਾ ਆ। ਇਸ ਤੋਂ ਵੀ ਉੱਪਰਲਾ ਫਲੋਰ ਹੈਗਾ ਜਿਹਦੇ ਵਿੱਚ ਨੋਇਡਾ ਸ਼ਹਿਰ ਪੂਰਾ ਦਿਖਦਾ ਆ ਕਹਿੰਦੇ ਨੇ, ਠੀਕ ਹੈ। ਇਹ ਹੈਗਾ ਬਾਹਰ ਦਾ ਵਿਊ। ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ, ਠੀਕ ਹੈ। ਉਹਦੇ ਨਾਲ ਇਹ ਉੱਪਰ ਹੀ ਰੈਸਟੋਰੈਂਟ ਹੈਗਾ ਆ। ਕਈ ਲੋਕ ਹੁੰਦੇ ਆ ਨਾ ਵੀ ਆਪਾਂ ਉੱਪਰ ਬੈਠ ਕੇ ਨਾਲ ਨਾਲ ਵਿਊ ਦੇਖਣਾ ਆ, ਨਾਲ ਨਾਲ ਖਾਣਾ ਪੀਣਾ ਆ। ਰੈਸਟੋਰੈਂਟ ਹਾਲੇ ਸਾਢੇ ਨੌ ਵਜੇ ਆ, ਨਾਸ਼ਤਾ ਤੁਸੀਂ ਉੱਪਰ ਵੀ ਕਰ ਸਕਦੇ ਹੋ। ਤੇ ਆਓ ਚੱਲਦੇ ਆ ਹੁਣ ਆਪਾਂ ਅੰਦਰ। ਤੇ ਸਾਈਡ ਤੇ ਹੈਗਾ ਜੀ ਮਸਾਜ। ਜਦੋਂ ਵੀ ਆਪਾਂ ਕਹਿੰਦੇ ਨਾ ਵੀ ਬਾਥ ਲੈਂਦੇ ਆ ਮਸਾਜ ਵਾਲੀ, ਤਾਂ ਤੁਹਾਨੂੰ ਇੱਕ ਫੁੱਲਾਂ, ਗੁਲਾਬ ਦੇ ਫੁੱਲ ਨਾਲ ਹੀ ਨਵ੍ਹਾਇਆ ਜਾਂਦਾ ਆ। ਉਹ ਚੀਜ਼ ਇੱਥੇ ਰੱਖੀ ਹੋਈ ਹੈ, welcome, ਠੀਕ ਹੈ। ਇਹ ਹੈਗਾ ਜੀ massage center, relax the body, nature the spirit. ਇਹ ਅਲੱਗ ਤੋਂ ਹੈ, ਜਿਵੇਂ ਆਪਾਂ ਰੂਮ ਦੇ ਵਿੱਚ ਇਨਕਲੂਡ ਕਰਾਇਆ ਹੋਊਗਾ ਤਾਂ ਆਪਣੇ ਕੰਪਿਊਟਰ ਦੇ ਵਿੱਚ ਦੇਖ ਸਕ ਸਕਦੇ ਨੇ, ਤਾਂ ਤੁਸੀਂ ਆਪਣਾ ਮਸਾਜ ਕਰਾ ਸਕਦੇ ਹੋ। ਇਹ ਸੀਗੀ ਜੀ ਹੋਟਲ ਦੀ ਪੂਰੀ ਜਾਣਕਾਰੀ। ਤੇ ਹੋਟਲ ਦਾ ਨਾਮ ਤੁਹਾਨੂੰ ਦੱਸ ਦਿੰਦੇ ਹਾਂ, ਹੈਗਾ ਜੀ ਰੈਡੀਸਨ ਹੋਟਲ ਨੋਇਡਾ। ਤੁਸੀਂ ਗੂਗਲ ਤੇ ਵੀ ਚੈੱਕ ਕਰ ਸਕਦੇ ਹੋ। ਸਾਨੂੰ ਪਿਆ ਸੀਗਾ ਅਠਾਰਾਂ ਹਜ਼ਾਰ ਰੁਪਏ, ਕਿਉਂਕਿ ਸ਼ਨੀ ਐਤਵਾਰ ਸੀ। ਬਾਕੀ ਦਿਨ ਇਹ ਹੁੰਦਾ ਜੀ ਰੇਟ ਦੇ ਹਿਸਾਬ ਨਾਲ ਤੇਰਾਂ ਤੋਂ ਚੌਦਾਂ।